ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ ਦੇ ਵਿੱਚ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਵਾਲੀ ਵੀਡੀਓ ਆਪਾਂ ਜਿਹੜੀ ਇਹ ਵਾਲੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇੱਥੇ ਆਪਾਂ ਦੇਖੋ ਮਾਰਕੀਟ ਗਏ ਸੀ ਕਿਉਂਕਿ ਕਾਫੀ ਸਾਰੇ ਪ੍ਰਿੰਟਾਂ ਦੇ ਸੂਟ ਜਿਹੜੇ ਆਪਾਂ ਆਪਣੀਆਂ ਭੈਣਾਂ ਦੇ ਆਪਣੇ ਕੋਲੇ ਆਰਡਰ ਪੈਂਡਿੰਗ 'ਚ ਪਏ ਸੀ, ਉਹ ਵਾਲੇ ਸੂਟ ਲੈਣ ਗਏ ਸੀ। ਤੇ ਨਾਲ ਹੀ ਅੱਜ ਕੁਛ ਕੁ ਵੇਖੋ ਇੰਨੀ ਕੁ ਸੋਹਣੀ ਵੈਰਾਈਟੀ ਆਪਣੀ ਮਾਰਕੀਟ ਦੇ ਵਿੱਚ ਆਈ ਹੋਈ ਹੈ। ਲਓ ਜੀ, ਇਹਨਾਂ ਦੀ ਆਪਾਂ ਥੋੜ੍ਹੀ ਜਿਹੀ ਸ਼ਾਰਟ ਸ਼ਾਰਟ ਵੀਡੀਓ ਬਣਾ ਲਈ ਸੀਗੀ ਤਾਂ ਜੋ ਤੁਹਾਡੇ ਨਾਲ ਦੇਖੋ ਆਪਾਂ ਇਸ ਵੀਡੀਓ ਦੇ ਵਿੱਚ ਐਡ ਕਰ ਦਾਂਗੇ। ਤੇ ਲਓ ਜੀ, ਇਹ ਵੀਡੀਓ ਆਪਣੀ ਕੱਲ੍ਹ ਨੂੰ ਆਊਗੀ ਤੇ ਕੱਲ੍ਹ ਨੂੰ ਜੇ ਤੁਸੀਂ ਇਹ ਸੂਟਾਂ 'ਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਹੋਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ 1 ਤੋਂ 2 ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ, ਕਿਉਂਕਿ ਕੋਈ ਵੀ ਸੂਟ ਹੈ ਮਿਲ ਜੂਗਾ। ਜੇ ਜ਼ਿਆਦਾ ਦਿਨਾਂ ਤੋਂ ਆਪਾਂ ਤੁਸੀਂ ਸਕਰੀਨਸ਼ਾਟ ਭੇਜੋਗੇ ਤਾਂ ਫਿਰ ਜਿਹੜੇ ਤੁਹਾਨੂੰ ਇਹ ਸੂਟ ਨਹੀਂ ਮਿਲਣਗੇ, ਕਿਉਂਕਿ ਸੂਟ ਤੁਹਾਨੂੰ ਪਤਾ ਨਾਲ ਦੀ ਨਾਲ ਜਿੱਦਾਂ ਪ੍ਰਿੰਟ ਆਉਂਦੇ ਨੇ ਹਨਾ, ਤੇ ਨਾਲ ਦੀ ਨਾਲ ਜਿਹੜੇ ਸੇਲ ਹੋ ਜਾਂਦੇ ਨੇ। ਤੇ ਇਸ ਲਈ ਜੇ ਤੁਹਾਨੂੰ ਵੀਡੀਓ ਜਿਵੇਂ ਹੀ ਆਉਂਦੀ ਹੈ, ਕੋਈ ਵੀ ਸੂਟ ਪਸੰਦ ਹੋਇਆ ਤਾਂ ਤੁਸੀਂ ਜਿਹੜਾ ਆਪਣਾ ਨਾਲ ਦੀ ਨਾਲ ਸੂਟ ਜਿਹੜਾ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਛੋਟੀ ਛੋਟੀ ਆਪਾਂ ਇੱਥੇ ਵੀਡੀਓ ਬਣਾ ਲਈ ਸੀ ਕਿਉਂਕਿ ਕਾਫੀ ਸਾਰੇ ਆਪਾਂ ਸੂਟ ਅੱਜ ਲੈ ਕੇ ਆਏ ਸੀ ਪ੍ਰਿੰਟਡ, ਤੇ ਵਿੱਚ ਇਹਨਾਂ ਦੇ ਮੈਚਿੰਗ ਆ, ਆਲ ਓਵਰ ਸੂਟ ਹੈ। ਤੇ ਬਾਕੀ ਜਿਹੜੀ ਵੈਰਾਈਟੀ ਬਹੁਤ ਜ਼ਿਆਦਾ ਸੋਹਣੀ ਸੀ ਤੇ ਕਾਟ ਰੇਜ ਵੀ ਬਹੁਤ ਸੋਹਣੀ ਆਈ ਹੋਈ ਸੀ। ਤੇ ਕੁਛ ਕੁ ਸੂਟ ਆਪਾਂ ਤੁਹਾਨੂੰ ਇਹਦੇ ਵਿੱਚ ਦੇਖੋ ਮੈਚਿੰਗ ਸਲਵਾਰਾਂ ਵਾਲਾ ਦਿਖਾਵਾਂਗੇ, ਜਿਨ੍ਹਾਂ ਦੇ ਸਲਵਾਰਾਂ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਤੇ ਬਾਕੀ ਲਓ ਜੀ, ਸੂਟ ਸੀਗੇ ਜਿਹੜੇ ਬਹੁਤ ਜ਼ਿਆਦਾ ਇੱਥੋਂ ਆਪਣੀ ਸੂਟਾਂ ਦੀ ਜਿਹੜੀ ਕਟਿੰਗ ਹੋ ਚੁੱਕੀ ਸੀ। ਤੇ ਚਲੋ ਜੀ, ਕੁਛ ਕੁ ਸੂਟ ਜਿਹੜੇ ਆਪਣੇ ਇਹ ਵਾਲੇ ਸੂਟ ਆਪਾਂ ਦੇਖੋ ਲੈ ਕੇ ਚੱਲਾਂਗੇ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਦੇ ਸੂਟ ਹੈ ਤੇ ਤਿੰਨ ਤਿੰਨ ਚਾਰ ਚਾਰ ਕਲਰ ਜਿਹੜੇ ਇਹਨਾਂ ਨੂੰ ਤੁਹਾਨੂੰ ਮਿਲ ਜਾਣਗੇ। ਲਓ ਜੀ, ਇਹ ਸੂਟ ਆਪਾਂ ਬਹੁਤ ਜ਼ਿਆਦਾ ਵਧੀਆ ਤਿਆਰ ਕਰਾਂਗੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਚਲੋ ਜੀ, ਸੂਟ ਅੱਜ ਆਪਾਂ ਬਹੁਤ ਹੀ ਪਿਆਰਾ ਜਿਹਾ ਪੌਂਚੇ ਵਰਕ ਦਾ ਲਗਾਵਾਂਗੇ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਜਿਹੜੀਆਂ ਮੇਰੀਆਂ ਭੈਣਾਂ ਦੇ ਸੂਟ ਆਪਾਂ ਕੱਲ੍ਹ ਵੀਡੀਓ ਪਾਈ ਸੀ, ਬਹੁਤ ਸੋਹਣਾ ਰਿਸਪੌਂਸ ਮਿਲਿਆ। ਤੇ ਲਓ ਜੀ, ਇੱਕ ਆਪਣੇ ਕੋਲੇ ਇਹ ਵਾਲੀ ਸ਼ਾਲ ਤਿਆਰ ਕਰਨ ਵਾਸਤੇ ਵੈਲਵਟ ਆਈ ਹੈ। ਇਹ 'ਚ ਕਾਫੀ ਸਾਰੇ ਕਲਰ ਮਿਲ ਜਾਣਗੇ ਤੇ ਇਹਨਾਂ ਨੂੰ ਆਪਾਂ ਜਿਹੜੇ ਸ਼ਾਲ ਬਣਾ ਕੇ ਤਿਆਰ ਕਰਨੇ ਆ। ਤੇ ਚਲੋ ਜੀ, ਫਿਰ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਸੂਟ ਹਨਾ ਆਰਡਰ ਕਰਨ ਲਈ ਤੇ ਤਿਆਰ ਕਰਵਾਉਣ ਲਈ ਆਪਣੇ ਚੈਨਲ ਤੇ ਜਿਹੜੇ ਬਣੇ ਰਿਹਾ ਕਰੋ। ਤੇ ਚਲੋ ਜੀ, ਇਹ ਵਾਲੀ ਆਪਾਂ ਜਿਵੇਂ ਤੁਹਾਨੂੰ ਦੱਸ ਹੀ ਰਹੇ ਸੀ ਵੀ ਇਹ ਵਾਲੀ ਦੇਖੋ, ਇਹ ਹਲਕੇ 'ਚ ਜਿਹੜੀ ਸ਼ਾਲ ਆਪਾਂ ਤਿਆਰ ਕਰਦੇ ਹਾਂ, ਫੈਂਸੀ ਸ਼ਾਲ ਤਿਆਰ ਹੁੰਦੇ ਆ, ਮਤਲਬ ਜਿਵੇਂ ਕਿ ਮਾਈਕਰੋ ਵੈਲਵਟ ਬਹੁਤ ਜ਼ਿਆਦਾ ਗਾਫ ਹੁੰਦੀ ਹੈ ਹਨਾ, ਮੋਟੀ ਹੁੰਦੀ ਹੈ। ਤੇ ਇਹ ਵਾਲੀ ਦੇਖੋ ਹਲਕੀ ਜਿਹਾ ਸਟੱਫ ਹੁੰਦਾ, ਮੋਢਿਆਂ ਤੇ ਧਰਨ ਵਾਲਾ, ਜਿਹਨੂੰ ਆਪਾਂ ਸ਼ਾਲ ਤਿਆਰ ਕਰਦੇ ਹਾਂ, ਕਿਸ ਤਰ੍ਹਾਂ ਦੀ ਵੀ ਲੈਸ ਲਗਾ ਕੇ ਬਹੁਤ ਸੋਹਣੇ ਸ਼ਾਲ ਤਿਆਰ ਹੁੰਦੇ ਆ। 5-5 ਦੀ ਕੱਟ ਦੇ ਵਿੱਚ ਆਪਣੇ ਕੋਲ ਇਹ ਸਟੱਫ ਆਇਆ ਤੇ ਕਲਰ ਇਹ 'ਚ ਕਾਫੀ ਸਾਰੇ ਮਿਲ ਜਾਣਗੇ ਤੇ ਇਹਨਾਂ ਤੇ ਸ਼ਾਲ ਤਿਆਰ ਹੋਣਗੇ, ਉਹ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਆਪਾਂ ਓਨਾ ਕੁ ਕੱਪੜਾ ਲੈ ਕੇ ਆਉਣੇ ਹੁੰਦੇ ਜਿੰਨਾ ਕੁ ਆਪਣੇ ਕੋਲੇ ਆਰਡਰ 'ਚ ਹੁੰਦਾ ਜਾਂ ਆਪਾਂ ਤਿਆਰ ਕਰਕੇ ਭੇਜਣਾ ਹੁੰਦਾ। ਤੇ ਚਲੋ ਜੀ, ਹੁਣ ਆਪਾਂ ਜਿਹੜੇ ਕੱਲ੍ਹ ਵੀਡੀਓ ਪਾਈ ਸੀ, ਇਹ ਮੇਰੀਆਂ ਭੈਣਾਂ ਨੇ ਸਾਰੇ ਸੂਟ ਜਿਹੜੇ ਬਹੁਤ ਜ਼ਿਆਦਾ ਪਸੰਦ ਕੀਤੇ। ਤੇ ਲਓ ਜੀ, ਆਹ ਆਪਣੀ ਇੱਕ ਭੈਣ ਦੇ ਸੂਟ ਆ ਜਿਨ੍ਹਾਂ ਨੇ ਆਰਡਰ ਕੀਤੇ, ਸੰਗਰੂਰ ਤੋਂ ਸੀ ਭੈਣ ਸ਼ਾਇਦ, ਸਮਾਰ ਕੇ ਆਪਾਂ ਨੋਟ ਨਹੀਂ ਕੀਤਾ, ਹੁਣ ਪਰ ਪਾਰਸਲ ਲਗਾਵਾਂਗੇ, ਉਹਨਾਂ ਦਾ ਪਤਾ ਲਿਖਾਂਗੇ। ਤੇ ਲਓ ਜੀ, ਇਹ ਮੇਰੀ ਭੈਣ ਨੇ ਤਿੰਨੋਂ ਸੂਟ ਮੰਗਵਾਏ ਨੇ, ਬਹੁਤ ਪਿਆਰੇ ਸੂਟ ਹੈ। ਜਦੋਂ ਉਹਨਾਂ ਕੋਲੇ ਪਹੁੰਚਣਗੇ ਤੇ ਉਹਨਾਂ ਨੂੰ ਆਈਡੀਆ ਹੋ ਜਾਊਗਾ, ਕਿਉਂਕਿ ਬਹੁਤ ਕਮ ਪ੍ਰਾਈਸ ਦੇ ਵਿੱਚ ਆਪਾਂ ਇਹ ਸੂਟ ਪਾਏ ਸੀ ਤੇ ਬਹੁਤ ਸੋਹਣੇ ਸੂਟ ਤਿਆਰ ਹੋਣਗੇ। ਲਓ ਜੀ, ਤੇ ਇਹ ਵਾਲਾ ਸੂਟ ਆਪਣਾ ਜਿਹੜੇ ਇਹ ਆਪਣਾ ਇੰਗਲੈਂਡ ਤੋਂ ਆਪਣੇ ਨਾਲ ਆਪਣੀ ਇੱਕ ਭੈਣ ਜੁੜੀ ਹੋਈ, ਉਹ ਆਪਣੀ ਹਰ ਇੱਕ ਵੀਡੀਓ ਦੇਖਦੀ ਹੈ। ਲਓ ਜੀ, ਇਹ ਸੂਟ ਉਹਨਾਂ ਨੇ ਜਿਹੜਾ ਪਸੰਦ ਕਰ ਲਿਆ ਸੀਗਾ ਹਨਾ ਪਹਿਲੀਆਂ 'ਚ, ਤੇ ਇੱਕ ਇਹ ਵਾਲਾ ਸੂਟ ਆਪਣਾ। ਤੇ ਲਓ ਜੀ, ਇਹ ਸੂਟ ਹੈਗੇ ਆ ਆਪਣੀ ਇੰਗਲੈਂਡ ਵਾਲੀ ਭੈਣ ਦੇ, ਇਹਨਾਂ ਨੂੰ ਵਰਕ ਦੇ ਕੇ ਤਿਆਰ ਕਰਾਂਗੇ। ਤੇ ਬਾਕੀ ਇਹ ਸੂਟ ਆਪਣੀ ਇੱਕ ਹੋਰ ਭੈਣ ਦਾ ਆਪਾਂ ਡਿਜ਼ਾਈਨਰ ਤਿਆਰ ਕਰਨਾ ਹੈ ਨਾ, ਤੇ ਇਹ ਕੱਲ੍ਹ ਆਪਾਂ ਨੂੰ ਕਲਰ ਮਿਲ ਗਿਆ ਸੀਗਾ, ਇਸ ਲਈ ਆਪਾਂ ਲੈ ਲਿਆ ਸੀ। ਇਹਨੂੰ ਬਹੁਤ ਸੋਹਣਾ ਤਿਆਰ ਕਰਾਂਗੇ। ਤੇ ਲਓ ਜੀ, ਸਟਾਫ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ, ਇਹਦੇ ਵਿੱਚ ਤੁਹਾਨੂੰ ਕਲਰ ਵੀ ਜਿਹੜੇ ਚਾਰ ਸ਼ੇਡ ਮਿਲ ਜਾਣਗੇ, ਪਰ ਆਪਣੇ ਕੋਲੇ ਇੱਕੋ ਅਵੇਲੇਬਲ ਆ, ਤਿੰਨ ਆਪਣੇ ਕੋਲੇ ਸਟਾਕ 'ਚ ਹੈਗੇ ਆ। ਜੇ ਤੁਸੀਂ ਲੈਣੇ ਹੋਏ ਤਾਂ ਤੁਸੀਂ ਜਿਹੜਾ ਇਹਦਾ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਕਲਰ ਆਪਣੇ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਫਿਲਹਾਲ ਆਪਾਂ ਕਿਉਂਕਿ ਵਰਕ ਕਰਨ ਲੱਗਦੇ ਸੀ, ਇਹ ਵੀਡੀਓ ਤਾਂ ਤੁਹਾਡੇ ਨਾਲ ਵੈਸੇ ਹੀ ਸਾਂਝੀ ਕਰ ਰਹੇ ਹਾਂ ਵੀ ਕੱਲ੍ਹ ਵਾਲੀ ਵੀਡੀਓ ਬਹੁਤ ਜ਼ਿਆਦਾ ਪਸੰਦ ਕੀਤੀ। ਤੇ ਇਹ ਸੂਟ ਆਪਣਾ ਜਾਊਗਾ ਗੋਨਿਆਣਾ ਮੰਡੀ, ਇਹਦਾ ਵੀ ਜਿਹੜਾ ਪੌਂਚਾ ਵਰਕ ਹੋ ਕੇ ਜਾਊਗਾ। ਲਓ ਜੀ, ਸਾਰੇ ਸੂਟ ਕੱਲ੍ਹ ਆਪਣੇ ਇਹ ਨਾਲ ਦੀ ਨਾਲ ਜਿਹੜੇ ਸਟਾਕ ਆਊਟ ਹੋ ਗਏ ਸੀਗੇ। ਤੇ ਚਲੋ ਜੀ, ਫਿਰ ਹੁਣ ਆਪਾਂ ਜਿਹੜਾ ਅਗਲਾ ਵਰਕ ਸ਼ੁਰੂ ਕਰਦੇ ਹਾਂ, ਬਹੁਤ ਹੀ ਪਿਆਰਾ ਜਿਹਾ। ਤੇ ਅੱਜ ਇਸ ਸੂਟ ਤੋਂ ਸ਼ੁਰੂਆਤ ਕਰਾਂਗੇ। ਇਹਦੇ ਆਪਾਂ ਹਲਕਾ ਹਲਕਾ ਪੌਂਚਾ ਵਰਕ ਦੇ ਕੇ ਸੂਟ ਦੀ ਪਿਆਰੀ ਜਿਹੀ ਲੁੱਕ ਦੇਵਾਂਗੇ। ਤੇ ਇਹ ਸੂਟਾਂ ਦੇ ਜਿਹੜੇ ਬਾਕੀਆਂ ਪਏ ਨੇ, ਇਹਨਾਂ ਦੇ ਆਪਾਂ ਜਿਹੜੇ ਪਾਰਸਲ ਲਗਾ ਦਈਏ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ।